ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਅੱਜ ਗੰਨੇ ਦੀ 85 ਕਿਸਮ ਦਾ ਤੁਹਾਨੂੰ ਜੇ ਲਾਉਣ ਦੇ ਸ਼ੌਕੀਨ ਹੋ ਜਾਂ ਗੰਨਾ ਚੂਪਣ ਦੇ ਸ਼ੌਕੀਨ ਹੋ, ਉਹਦੇ ਥੋੜ੍ਹੇ ਜਿਹੇ ਇੱਕ ਦੋ ਟ੍ਰਿਕ ਸਮਝ ਲਿਓ, ਕਿਉਂਕਿ ਇਹਨੂੰ ਕੀੜਾ ਲੱਗ ਜਾਂਦਾ ਹੈ ਜਾਂ ਫਿਰ ਇਹਨੂੰ ਚੂਹੇ ਟੁੱਕਦੇ ਨੇ। 2 ਚਮਚੇ ਹਲਦੀ ਲੈ ਲਓ, ਇਹਨੂੰ ਚੰਗੀ ਤਰ੍ਹਾਂ ਘੋਲ ਲਓ। ਜਦੋਂ ਐਨ ਚੰਗੀ ਤਰ੍ਹਾਂ ਘੁਲ ਗਏ, ਇਹਨਾਂ ਨੂੰ ਵਿੱਚ ਆਪਾਂ ਘੱਟੋ ਘੱਟ 24 ਘੰਟੇ ਭਿਉਂ ਕੇ ਰੱਖਣਾ। 24 ਘੰਟਿਆਂ ਬਾਅਦ ਤੁਸੀਂ ਇਹਨੂੰ ਲਾ ਸਕਦੇ ਹੋ। ਇਹ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।